ਸਰਦਾਰ jaswant singh khalda ਦੇ ਨਕਸ਼ੇ ਕਦਮਾਂ 'ਤੇ ਚੱਲਣਾ ਜਾਂ ਫਿਰ ਇਹ ਗੱਲ ਕਲੇਮ ਕਰਕੇ ਚੱਲਣੀ ਕਿ ਅਸੀਂ ਆਪਦੇ ਲੋਕਾਂ ਦੀ ਗੱਲ ਕਰਾਂਗੇ, ਉਹ ਮਤਲਬ ਸਿੱਧਾ ਸਿੱਧਾ ਆਪਾਂ ਕਹਿ ਲਈਏ ਹਕੂਮਤ ਦੀ ਅੱਖ 'ਚ ਅੱਖ ਪਾ ਕੇ ਕਰਨ ਵਾਲੀ ਗੱਲ ਹੈ। ਵੀ ਇੱਕ ਪਾਸੇ ਪੂਰੀ ਸਟੇਟ ਖੜ੍ਹੀ ਹੈ ਜਿਹਦੇ ਕੋਲ ਹਰ ਤਰੀਕੇ ਦਾ ਤੰਤਰ ਹੈ, ਅਤੇ ਇੱਕ ਪਾਸੇ ਉਹ ਕੁਛ ਨੌਜਵਾਨ ਨੇ ਵੀ ਜਿਨ੍ਹਾਂ ਕੋਲ ਸਿਰਫ ਸ਼ਹੀਦਾਂ ਦਾ ਆਸਰਾ ਹੈ ਜਾਂ ਫਿਰ ਗੁਰੂ ਸਾਹਿਬ ਤੋਂ ਓਟ ਆਸਰਾ ਤੱਕ ਕੇ ਚੱਲੇ ਨੇ, ਇਸ ਤੋਂ ਇਲਾਵਾ ਹੋਰ ਕੁਛ ਵੀ ਨਾ ਹੋਣਾ। ਇੱਕ ਪਾਸੇ ਯੂਨੀਵਰਸਿਟੀ ਜੇ ਕਿਸੇ ਟਾਈਮ ਲੈਫਟ ਦਾ ਦਬਦਬਾ ਸੀ, ਜੇ ਉੱਥੇ ਕਾਮਰੇਡੀ ਧਿਰਾਂ ਸੀ, ਤਾਂ ਅੱਜ ਉੱਥੇ ਪ੍ਰੋਪਰ ਆਪਾਂ ਕਹਿ ਲਈਏ ਨੀਚੇ ਕਲਰਕ ਤੋਂ ਲੈ ਕੇ ਵੀ ਸੀ ਤੱਕ ਉਹ RSS ਦੇ ਨੇ। ਖਾਸ ਕਰ ਜਦੋਂ ਤੁਹਾਡੀ ਆਇਡੈਂਟੀਟੀ ਨੂੰ ਲੈ ਕੇ ਉੱਥੇ ਇੱਕ ਪੋਲਰਾਈਜੇਸ਼ਨ ਹੋਈ ਹੋਵੇ, ਉੱਥੇ ਜਦੋਂ ਲੋਕ ਜਾਂ ਅਥਾਰਟੀ ਤੁਹਾਨੂੰ ਪਰਸਨਲੀ ਟਾਰਗੇਟ ਕਰਦੀ ਹੋਵੇ, ਵੀ ਉੱਥੇ ਹਰ ਮੋੜ 'ਤੇ ਹਰ ਕਦਮ 'ਤੇ ਵੀ ਉਹ ਚੈਲੰਜ ਦਾ ਸਾਹਮਣਾ ਕਰਨਾ ਹੀ ਪੈਂਦਾ।
ਅੱਜ ਸਾਡੀਆਂ ਯੂਨੀਵਰਸਿਟੀਆਂ ਜਿਹੜੇ ਵੀਸੀ ਲੱਗ ਰਹੇ ਆ, ਉਹ RSS ਦੀ ਕਿਸ ਤਰਜ਼ ਦੇ ਉੱਤੇ ਲੱਗ ਰਹੇ ਆ ਤੇ ਉਹਨਾਂ ਦਾ ਵਿਜ਼ਨ ਕੀ ਆ?
ਮਤਲਬ ਨਾ ਇਹ ਇੱਕ ਮੈਜੋਰਟੇਰੀਅਨ ਸਟੇਟ ਦਾ ਫਿਨੋਮੀਨਾ ਹੁੰਦਾ ਏ ਵੀ ਜਿੱਥੇ ਕੋਈ ਮੈਜੋਰਟੀ ਕਮਿਊਨਿਟੀ ਵੱਸਦੀ ਹੋਵੇ, ਮਿਨੋਰਟੀ ਕਮਿਊਨਿਟੀ ਨੂੰ ਦੱਬਣਾ, ਵੀ ਹਿੰਦੂ ਹਿੰਦੀ ਹਿੰਦੁਸਤਾਨ, ਠੀਕ ਹੈ ਨਾ, ਵੀ ਜਿਹੜਾ ਹਿੰਦੂਤਵਾ ਦਾ ਫਿਨੋਮੀਨਾ ਏ ਵੀ ਇੰਨੀ ਜ਼ਿਆਦਾ ਪੋਲਰਾਈਜੇਸ਼ਨ ਕਰਨੀ ਹੈ ਵੀ ਜਿਹੜੀ ਘੱਟ ਗਿਣਤੀ ਕੌਮਾਂ ਨੇ, ਚਾਹੇ ਉਹ ਕਿਸੇ ਧਰਮ ਦੇ ਆਧਾਰ 'ਤੇ ਹੋਵੇ, ਖਿੱਤੇ ਦੇ ਆਧਾਰ 'ਤੇ ਹੋਵੇ, ਬੋਲੀ ਦੇ ਆਧਾਰ 'ਤੇ ਹੋਵੇ, ਵੀ ਉਹਨੂੰ ਖਤਮ ਕਰਕੇ ਇੱਕ ਜਿਹੜੀ ਮੈਜੋਰਟੀ ਕਮਿਊਨਿਟੀ ਹੈ ਸਿਰਫ ਉਹਦਾ ਦਬਦਬਾ ਹੋਣਾ। ਵੀ ਕਿਸੇ ਟਾਈਮ ਵੀ ਗੱਲ ਹੋਣੀ ਹੈ, ਪੀ ਐਚ ਡੀ ਹੋਣੀ ਹੈ, ਕਿਸੇ ਵੀ ਬ੍ਰੇਨ 'ਤੇ ਹੋਣੀ ਹੈ, ਇਸ਼ੂਸ 'ਤੇ ਹੋਣੀ ਹੈ, ਠੀਕ ਹੈ। ਅੱਜ ਕਿਸ ਗੱਲ 'ਤੇ ਹੋ ਰਹੀ ਹੈ? ਗਊਮੂਤ 'ਤੇ ਆ, ਅੱਜ ਰਿਸਰਚਾਂ ਹੋ ਰਹੀਆਂ ਨੇ। ਜੀ ਐਨ ਡੀ ਯੂ ਦਾ ਜਿਹੜਾ ਵੀ ਸੀ ਹੈ ਉਹ RSS ਦੇ ਮੁਖੀ ਨੂੰ ਰਿਪੋਰਟ ਦੇ ਰਿਹਾ ਕਿ ਅਸੀਂ ਸੰਸਕ੍ਰਿਤ ਆਹ ਸੈਫਰਨਾਈਜੇਸ਼ਨ ਕਰਨ ਵਾਸਤੇ ਯੂਨੀਵਰਸਿਟੀ ਦੇ ਵਿੱਚ ਇਹ ਇਹ ਕਦਮ ਚੁੱਕੇ ਨੇ। ਹਰੇਕ ਚੀਜ਼ ਦਾ ਸੈਂਟਰਲਾਈਜੇਸ਼ਨ ਕਰਨਾ, ਪ੍ਰਾਈਵੇਟਾਈਜ਼ ਕਰਨਾ, ਉਹਦਾ ਸੈਫਰਨਾਈਜ਼ ਕਰਨਾ, ਉਸ ਚੀਜ਼ਾਂ ਨੂੰ ਉਹਨੂੰ ਮਨੂਵਾਦੀ ਸੋਚ ਦੇ ਅਪਰੋਚ ਦੇ ਅਧੀਨ ਲੈ ਕੇ ਆਉਣਾ। ਵੀ ਇਹ ਬੜੇ ਲੰਬੇ ਸਮੇਂ ਤੋਂ ਇਸ ਮੈਜੋਰਟੀ ਕਮਿਊਨਿਟੀ ਦੇ ਦਿਮਾਗ ਦੇ ਵਿੱਚ ਗੱਲ ਪਈ ਹੈ।
ਜਦੋਂ ਜਦੋਂ ਹਕੂਮਤ ਚੜ੍ਹ ਕੇ ਆਈ ਆ, ਉਦੋਂ ਉਦੋਂ ਹੀ ਜਿਹੜਾ ਰੈਵੋਲੂਸ਼ਨ ਆਇਆਗਾ, ਚਾਹੇ ਉਹ ਮੁਗਲਾਂ ਦੇ ਸਮੇਂ ਦੇ ਵਿੱਚ ਦੇਖੀਏ ਜਾਂ ਅੰਗਰੇਜ਼ ਕਾਲ ਦੇਖੀਏ ਜਾਂ ਅੱਜ ਦੀ ਹਕੂਮਤਾਂ ਨੂੰ ਦੇਖੀਏ। ਉਹ ਨੌਜਵਾਨੀ ਜਿਸ ਨੂੰ ਵਿਹਲੜ ਨਿਕੰਮੇ ਕਹਿ ਕੇ ਭੰਡਿਆ ਗਿਆ, ਪ੍ਰਚਾਰਿਆ ਗਿਆ, ਅੱਜ ਉਹ ਨੌਜਵਾਨੀ ਸੁਹਿਰਦ ਹੋ ਚੁੱਕੀ ਆ। ਭਾਈ jaswant singh khalda ਦੀ ਸੋਚ ਲੈ ਕੇ ਚੱਲ ਰਹੀ ਸੱਥ ਸੱਥ ਦੇ ਵੱਲੋਂ punjab university ਚੋਣਾਂ ਦੇ ਵਿੱਚ ਉਹ ਸੋਚ ਨੂੰ ਉਭਾਰਿਆ ਗਿਆ। ਉਹਨਾਂ ਨੌਜਵਾਨਾਂ ਦੇ ਵੱਲੋਂ ਇੱਕ ਬੂਟਾ ਪੰਜਾਬ ਦੇ ਅੰਦਰ ਲਾਇਆ ਗਿਆ, ਜਿਸ ਬੂਟੇ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਪੂਰੇ ਪੰਜਾਬ 'ਚ ਹੁਣ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੁੜ ਰਹੇ ਨੇ ਸਾਡੇ ਨਾਲ। ਸੱਥ ਜਥੇਬੰਦੀ ਤੋਂ, punjab university ਤੋਂ ਕੁਝ ਜਿਹੜੇ ਵੀਰ ਸਾਥੀ ਉਸ ਆਰਗੇਨਾਈਜੇਸ਼ਨ ਨੂੰ ਚਲਾਉਣ ਵਾਲੇ, ਮੂਹਰੇ ਲਾ ਕੇ ਜਿਹੜਾ ਮਾਰਗਦਰਸ਼ਕ ਕਰਨ ਵਾਲੇ ਹੋਰ ਨੌਜਵਾਨਾਂ ਦਾ ਤੇ ਭਾਈ jaswant singh khalda ਦੀ ਸੋਚ ਨੂੰ ਅੱਗੇ ਲੈ ਕੇ ਜਾਣ ਵਾਲੇ ਤਮਾਮ ਮੇਰੇ ਨਾਲ ਸਾਥੀ, ਇਹ ਨੌਜਵਾਨ ਜਿਹੜੇ ਮੇਰੇ ਨਾਲ ਤੁਸੀਂ ਖੜੇ ਦੇਖ ਸਕਦੇ ਹੋ ਕਿ ਇਹ ਉਹ ਸੋਚ ਦੇ ਉੱਤੇ ਕੰਮ ਕਰ ਰਹੇ ਨੇ, ਪੰਥਕ ਸੋਚ ਤੇ ਕੰਮ ਕਰ ਰਹੇ ਨੇ। Sath ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਲ ਹੀ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਹੋਈ ਆ, ਦੁਬਾਰਾ ਯੂਨੀਵਰਸਿਟੀ 'ਚ ਇਤਿਹਾਸ ਇਹਨਾਂ ਦੇ ਵੱਲੋਂ ਸਿਰਜਿਆ ਗਿਆ। ਇਹ ਪੰਜਾਬ ਨੂੰ ਲੈ ਕੇ ਸੋਚ ਕੀ ਆ, ਅੱਗੇ ਨੌਜਵਾਨੀ ਨੂੰ ਲੈ ਕੇ ਸੋਚ ਕੀ ਆ? ਫਤਿਹ ਸਾਂਝ ਪਾਉਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਵੱਡਾ ਕਦਮ ਹੁੰਦਾ ਜਦੋਂ ਤੁਸੀਂ ਪੰਥਕ ਸੋਚਾਂ ਦੇ ਉੱਤੇ ਚੱਲਣਾ। jaswant singh khalda ਦੀ ਸੋਚ ਤਾਂ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆ, ਤੁਸੀਂ ਉਹਨੂੰ ਮੂਹਰੇ ਰੱਖ ਕੇ ਚੱਲ ਰਹੇ ਹੋ। ਸਭ ਤੋਂ ਪਹਿਲਾਂ ਤਾਂ ਚੈਲੰਜਿੰਗ ਕਿੰਨੇ ਕੁ ਆਉਂਦੇ ਆ, ਫੇਸ ਕਿੰਨੀਆਂ ਕੁ ਪ੍ਰੋਬਲਮਸ ਕਰਨੀਆਂ ਪੈਂਦੀਆਂ ਨੇ? ਦੁਬਾਰਾ ਯੂਨੀਵਰਸਿਟੀ ਇਲੈਕਸ਼ਨਾਂ ਨੂੰ ਜਿੱਤਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਚੈਲੰਜ ਸੀਗਾ। ਕੀ ਕੁਝ ਹੁਣ ਤੱਕ ਹੰਢਾ ਚੁੱਕੇ ਹੋ?
ਮਤਲਬ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਦੇ ਨਕਸ਼ੇ ਕਦਮਾਂ ਤੇ ਚੱਲਣਾ ਜਾਂ ਫਿਰ ਇਹ ਗੱਲ ਕਲੇਮ ਕਰਕੇ ਚੱਲਣੀ ਕਿ ਅਸੀਂ ਆਪਦੇ ਲੋਕਾਂ ਦੀ ਗੱਲ ਕਰਾਂਗੇ, ਉਹ ਮਤਲਬ ਸਿੱਧਾ ਸਿੱਧਾ ਆਪਾਂ ਕਹਿ ਲਈਏ ਹਕੂਮਤ ਦੀ ਅੱਖ 'ਚ ਅੱਖ ਪਾ ਕੇ ਕਰਨ ਵਾਲੀ ਗੱਲ ਹੈ ਵੀ ਇੱਕ ਪਾਸੇ ਪੂਰੀ ਸਟੇਟ ਖੜੀ ਹੈ ਜਿਹਦੇ ਕੋਲ ਹਰ ਤਰੀਕੇ ਦਾ ਤੰਤਰ ਹੈ ਤੇ ਇੱਕ ਪਾਸੇ ਉਹ ਕੁਛ ਨੌਜਵਾਨ ਨੇ ਵੀ ਜਿਨ੍ਹਾਂ ਕੋਲ ਸਿਰਫ ਸ਼ਹੀਦਾਂ ਦਾ ਆਸਰਾ ਹੈ ਜਾਂ ਫਿਰ ਗੁਰੂ ਸਾਹਿਬ ਤੋਂ ਓਟ ਆਸਰਾ ਤੱਕ ਕੇ ਚੱਲੇ ਨੇ, ਇਸ ਤੋਂ ਇਲਾਵਾ ਹੋਰ ਕੁਛ ਵੀ ਨਾ ਹੋਣਾ। ਵੀ ਜਦੋਂ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਚੱਲੇ ਨੇ ਵੀ ਉਹ ਇਕਲੌਤੇ ਚੱਲੇ ਨੇ ਆਪਦਾ ਸਕੂਟਰ ਲੈ ਕੇ, ਠੀਕ ਹੈ, ਵੀ ਆਪਦਾ ਉਹਨਾਂ ਦਾ ਇੱਕ ਦੋਸਤ ਹੈ ਜਿਹੜਾ ਉਹ ਲਾਪਤਾ ਹੁੰਦਾ ਹੈ, ਉਸ ਉਹ ਜਰਨੀ ਸ਼ੁਰੂ ਕਰਦੇ ਨੇ ਤੇ ਪੱਚੀ ਹਜ਼ਾਰ ਜਿਹੜੀਆਂ ਲਾਸ਼ਾਂ ਨੇ, ਲਵਾਰਸ ਲਾਸ਼ਾਂ ਨੂੰ ਆਇਡੈਂਟੀਫਾਈ ਕਰਨਾ, ਉਹ ਐਡਾ ਸਫ਼ਰ ਹੈ। ਉਸੇ ਲੜੀ ਦੇ ਵਿੱਚੋਂ ਜਿਹੜੀ ਵਿਦਿਆਰਥੀ ਜਥੇਬੰਦੀ Sath ਹੈ ਵੀ punjab university ਤੋਂ ਸ਼ੁਰੂ ਹੋ ਕੇ ਵੀ ਅੱਜ ਪੰਜਾਬ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਕਾਲਜਾਂ 'ਚ ਕੰਮ ਕਰ ਰਹੀ ਹੈ। ਸੋ ਉੱਥੇ ਗੱਲ ਜੇ ਇਹ ਕਰਨੀ ਹੈ ਕਿ ਕੀ ਔਕੜਾਂ ਆਉਂਦੀਆਂ ਨੇ, ਉਹ ਸਿੱਧੀ ਹੈ ਕਿ ਇੱਕ ਪਾਸੇ ਯੂਨੀਵਰਸਿਟੀ ਜੇ ਕਿਸੇ ਟਾਈਮ ਲੈਫਟ ਦਾ ਦਬਦਬਾ ਸੀ, ਜੇ ਉੱਥੇ ਕਾਮਰੇਡੀ ਧਿਰਾਂ ਸੀ, ਤਾਂ ਅੱਜ ਉੱਥੇ ਪ੍ਰੋਪਰ ਆਪਾਂ ਕਹਿ ਲਈਏ ਨੀਚੇ ਕਲਰਕ ਤੋਂ ਲੈ ਕੇ ਵੀ ਸੀ ਤੱਕ ਉਹ RSS ਦੇ ਨੇ, ਜਿਨ੍ਹਾਂ ਦੀ ਸਟੇਟ ਹੈ, ਜਿਨ੍ਹਾਂ ਦਾ ਸਾਰਾ ਤੰਤਰ ਹੈ, ਜਿਨ੍ਹਾਂ ਦੇ ਅੰਡਰ ਯੂਨੀਵਰਸਿਟੀ ਹੈ, ਸਾਰੇ ਡਿਪਾਰਟਮੈਂਟ ਨੇ, ਸਾਰੇ ਰਿਸਰਚ ਸਕਾਲਰ ਨੇ, ਵੀ ਉਹਨਾਂ ਦੇ ਨਾਲ ਮੁਕਾਬਲਾ ਕਰਨਾ ਵੀ ਉਹ ਇੱਕ ਆਮ ਸਧਾਰਨ ਵਰਤਾਰਾ ਵੀ ਨਹੀਂ ਹੈਗਾ ਤੇ ਉਹ ਐਡਾ ਸੌਖਾ ਵੀ ਹੈ ਨਹੀਂ। ਦੂਜੇ ਪਾਸੇ ਵੀ ਇੱਕ ਨੌਜਵਾਨੀ ਹੈ ਵੀ ਜਿਹੜੀ chandigarh ਵਰਗੇ ਸ਼ਹਿਰ 'ਚ ਬੈਠੀ ਹੈ ਵੀ ਜਿੱਥੇ ਹਰ ਤਰੀਕੇ ਦੀ ਡਿਸਟਰੈਕਸ਼ਨ ਹੈ, ਬੱਚਿਆਂ ਨੇ ਆਪਦੀ ਪੜ੍ਹਾਈ ਦਾ ਵੀ ਕਰਨਾ ਹੈ, ਵੀ ਪੰਜਾਬ ਦੇ ਵਿੱਚ ਖਾਸ ਤੌਰ ਆਪਾਂ ਗੱਲ ਕਰੀਏ ਵੀ ਕਿਸੇ ਵੀ ਤਰੀਕੇ ਦਾ ਐਜੂਕੇਸ਼ਨਲ ਜਾਂ ਫਿਰ ਇੰਪਲੋਇਮੈਂਟ ਦਾ ਕੋਈ ਸਟਰਕਚਰ ਜਾਂ ਕੋਈ ਮਾਡਲ ਨਹੀਂ ਹੈ। ਉੱਥੇ ਬਾਹਰ ਜਾਣ ਦੇ ਫਨੋਮੀਨੇ ਨੂੰ ਰੋਕ ਕੇ ਬੰਦੇ ਨੌਜਵਾਨ ਇੱਥੇ ਆਉਣ ਆ ਰਹੇ ਨੇ, ਉਸ ਤੋਂ ਬਾਅਦ ਆਪਦੀ ਪੜ੍ਹਾਈ ਨੂੰ ਕੰਟੀਨਿਊ ਰੱਖਦੇ ਹੋਏ ਫਿਊਚਰ ਵੱਲ ਦੇਖਦੇ ਹੋਏ ਆਪਦੇ ਲੋਕਾਂ ਦੀ, ਪੰਜਾਬ ਦੀ, ਪੰਥ ਦੀ, ਸਟੂਡੈਂਟਾਂ ਦੀ, ਆਪਦੀ ਯੂਨੀਵਰਸਿਟੀ ਦੀ, ਆਪਦੀ ਧਰੋਹਰ ਦੀ ਗੱਲ ਕਰਨੀ, ਉਹ ਐਕਟਿਵਿਜ਼ਮ ਕਰਨਾ ਉਹ ਸਾਰਿਆਂ ਵਾਸਤੇ ਚੈਲੰਜਿੰਗ ਹੁੰਦਾ। ਖਾਸ ਕਰ ਜਦੋਂ ਤੁਹਾਡੀ ਆਇਡੈਂਟੀਟੀ ਨੂੰ ਲੈ ਕੇ ਉੱਥੇ ਇੱਕ ਪੋਲਰਾਈਜੇਸ਼ਨ ਹੋਈ ਹੋਵੇ, ਉੱਥੇ ਜਦੋਂ ਲੋਕ ਜਾਂ ਅਥਾਰਟੀ ਤੁਹਾਨੂੰ ਪਰਸਨਲੀ ਟਾਰਗੇਟ ਕਰਦੀ ਹੋਵੇ, ਵੀ ਉੱਥੇ ਹਰ ਮੋੜ ਤੇ ਹਰ ਕਦਮ ਤੇ ਵੀ ਉਹ ਚੈਲੰਜ ਦਾ ਸਾਹਮਣਾ ਕਰਨਾ ਹੀ ਪੈਂਦਾ ਜੀ।
ਤੁਸੀਂ RSS ਦਾ ਜ਼ਿਕਰ ਕੀਤਾ, RSS ਦਾ ਤੇ I S I ਦਾ ਹਰ ਥਾਂ ਤੇ ਜ਼ਿਕਰ ਆ ਜਾਂਦਾ ਗਾ।
ਪਰ ਮੈਨੂੰ ਲੱਗਦਾ ਕਿ RSS ਦੇ ਬਾਰੇ ਅਸੀਂ ਸਾਡੀ ਜਿਹੜੀ ਨੌਜਵਾਨੀ ਆ ਜਾਂ ਸਾਡੇ ਜਿਹੜੇ ਲੋਕ ਆ, ਕਿ ਅਸੀਂ ਉਹਨਾਂ ਨੂੰ ਇਹ ਤਾਂ ਸਮਝਾਉਣ ਦੇ ਵਿੱਚ ਕਾਮਯਾਬ ਹੋਏ ਆ? ਤੁਸੀਂ ਖੁਦ ਸਮਝਿਆ RSS ਦੀ ਆਈਡੀਓਲੋਜੀ ਕੀ ਆ, ਪੰਜਾਬ ਨੂੰ ਲੈ ਕੇ ਵਿਜ਼ਨ ਕੀ ਆ? ਅੱਜ ਸਾਡੀਆਂ ਯੂਨੀਵਰਸਿਟੀਆਂ ਜਿਹੜੇ ਵੀਸੀ ਲੱਗ ਰਹੇ ਆ, ਉਹ RSS ਦੀ ਕਿਸ ਤਰਜ਼ ਦੇ ਉੱਤੇ ਲੱਗ ਰਹੇ ਆ ਤੇ ਉਹਨਾਂ ਦਾ ਵਿਜ਼ਨ ਕੀ ਆ?
ਮਤਲਬ ਨਾ ਇਹ ਇੱਕ ਮੈਜੋਰਟੇਰੀਅਨ ਸਟੇਟ ਦਾ ਫਿਨੋਮੀਨਾ ਹੁੰਦਾ ਏ ਵੀ ਜਿੱਥੇ ਕੋਈ ਮੈਜੋਰਟੀ ਕਮਿਊਨਿਟੀ ਵੱਸਦੀ ਹੋਵੇ, ਮਿਨੋਰਟੀ ਕਮਿਊਨਿਟੀ ਨੂੰ ਦੱਬਣਾ, ਉਹਨੂੰ ਇੱਕ ਮਤਲਬ ਲਾਅ ਦੀ ਇੱਕ ਸੋਸ਼ਲ ਇੰਜੀਨੀਅਰਿੰਗ ਟਰਮ ਹੁੰਦੀ ਹੈ ਵੀ ਵੱਧ ਗਿਣਤੀਆਂ ਦੇ ਲਾਹੇ ਵਾਸਤੇ ਘੱਟ ਗਿਣਤੀਆਂ ਨੂੰ ਉਹਨਾਂ ਦਾ ਨੁਕਸਾਨ ਕਰ ਦੋ ਜਰ ਸਕਦੇ ਆ, ਉਸ ਦੇ ਨਾਲ ਉਹ ਨੁਕਸਾਨ ਜਰਨਾ ਨਹੀਂ, ਵੱਧ ਗਿਣਤੀ ਉਹਦੇ ਨਾਲ ਖੁਸ਼ੀ ਵੀ ਹੁੰਦੀ ਹੈ। ਮਤਲਬ ਸਿੰਪਲ ਉੱਥੇ ਇੱਕ ਬਰੋਡ ਟਰਮ ਨਹੀਂ ਹੈਗੀ RSS ਕਹਿ ਦੇਣਾ ਆਪਾਂ ਜਾਂ ਹਰ ਥਾਂ ਵੀ ਆਈਐਸਆਈ, ਉਹਦੇ ਪਿੱਛੇ ਦਾ ਇੱਕ ਪੂਰਾ ਤੰਤਰ ਹੈ ਵੀ ਜਿਹੜਾ ਇੱਕ ਕਿਸੇ ਟਾਈਮ ਸ਼੍ਰੋਮਣੀ ਅਕਾਲੀ ਦਲ ਚੱਲਿਆ, ਉਸ ਤੋਂ ਦਸ ਸਾਲ ਬਾਅਦ RSS ਚੱਲੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਸਟਰਕਚਰ ਅੱਜ ਖਤਮ ਹੋ ਚੁੱਕਿਆ ਹੈ ਤੇ RSS ਦਾ ਸਟਰਕਚਰ ਪੂਰੇ ਦੇਸ਼ ਦੇ ਵਿੱਚ ਫੈਲ ਚੁੱਕਿਆ ਹੈ। ਉਹਦਾ ਸਟਰਕਚਰ ਕੀ ਹੈ, ਮਤਲਬ ਜਾਂ ਉਹਦਾ ਇੱਕ ਬਰੋਡ ਆਈਡੀਆ ਕੀ ਹੈ ਵੀ ਹਿੰਦੂ, ਹਿੰਦੀ ਹਿੰਦੁਸਤਾਨ, ਠੀਕ ਹੈ ਨਾ, ਵੀ ਜਿਹੜਾ ਹਿੰਦੂਤਵਾ ਦਾ ਫਿਨੋਮੀਨਾ ਹੈ ਵੀ ਇੰਨੀ ਜ਼ਿਆਦਾ ਪੋਲਰਾਈਜੇਸ਼ਨ ਕਰਨੀ ਹੈ ਵੀ ਜਿਹੜੀ ਘੱਟ ਗਿਣਤੀ ਕੌਮਾਂ ਨੇ, ਚਾਹੇ ਉਹ ਕਿਸੇ ਧਰਮ ਦੇ ਆਧਾਰ ਤੇ ਹੋਵੇ, ਖਿੱਤੇ ਦੇ ਆਧਾਰ ਤੇ ਹੋਵੇ, ਬੋਲੀ ਦੇ ਆਧਾਰ ਤੇ ਹੋਵੇ, ਵੀ ਉਹਨੂੰ ਖਤਮ ਕਰਕੇ ਇੱਕ ਜਿਹੜੀ ਮੈਜੋਰਟੀ ਕਮਿਊਨਿਟੀ ਹੈ ਸਿਰਫ ਉਹਦਾ ਦਬਦਬਾ ਹੋਣਾ, ਉਹਦੀ ਗੱਲ ਹੋਣੀ, ਉਹ ਦਿੱਖ ਸਾਰੇ ਕਿਤੇ ਦਿਖਣੀ। ਇਹ ਇੱਕੋ ਇੱਕ ਜਿਹੜਾ ਫਿਨੋਮੀਨਾ ਹੈ ਉਹ ਪੂਰੇ ਦੇਸ਼ ਦੇ ਵਿੱਚ ਵਰਤ ਰਿਹਾ ਹੈ। ਤੇ ਉੱਥੇ ਉਹੀ ਸੇਮ ਪੈਟਰਨ ਜਿਹੜਾ punjab university ਜਾਂ ਵੱਖ-ਵੱਖ ਕਾਲਜਾਂ 'ਚ ਵੀ ਹੈਗਾ ਹੈ ਵੀ ਕਿਸੇ ਟਾਈਮ ਵੀ ਗੱਲ ਹੋਣੀ ਹੈ, ਪੀ ਐਚ ਡੀ ਹੋਣੀ ਹੈ, ਕਿਸੇ ਵੀ ਬ੍ਰੇਨ 'ਤੇ ਹੋਣੀ ਹੈ, ਟਿਸ਼ੂਸ 'ਤੇ ਹੋਣੀ ਹੈ, ਠੀਕ ਹੈ। ਅੱਜ ਕਿਸ ਗੱਲ 'ਤੇ ਹੋ ਰਹੀ ਹੈ? ਗਊਮੂਤ 'ਤੇ ਆ। ਅੱਜ ਰਿਸਰਚਾਂ ਹੋ ਰਹੀਆਂ ਨੇ ਵੀ ਅੱਜ ਪੰਜਾਬ ਆਹ ਆਪਣਾ ਜੀ ਐਨ ਡੀ ਯੂ ਦਾ ਜਿਹੜਾ ਵੀ ਸੀ ਹੈ ਉਹ RSS ਦੇ ਮੁਖੀ ਨੂੰ ਰਿਪੋਰਟ ਦੇ ਰਿਹਾ ਕਿ ਅਸੀਂ ਸੰਸਕ੍ਰਿਤ ਆਹ ਸੈਫਰਨਾਈਜੇਸ਼ਨ ਕਰਨ ਵਾਸਤੇ ਯੂਨੀਵਰਸਿਟੀ ਦੇ ਵਿੱਚ ਇਹ ਇਹ ਕਦਮ ਚੁੱਕੇ ਨੇ। ਉਸ ਦੇ ਵਿੱਚ ਕਿਤੇ ਇਹ ਗੱਲ ਹੋਣੀ ਹੈ ਕਿ ਪੰਜਾਬ ਦੀਆਂ ਰਿਜ਼ਰਵੇਸ਼ਨ ਪਾਲਿਸੀਆਂ, ਪੰਜਾਬ ਦੀ ਕਿਸੇ ਤਰੀਕੇ ਦੀ ਤਨਖਾਹ ਦੀਆਂ ਪਾਲਿਸੀਆਂ ਲਾਗੂ ਨਾ ਕਰਕੇ ਸੈਂਟਰ ਦੀਆਂ ਪਾਲਿਸੀਆਂ ਲਾਗੂ ਕਰਨੀਆਂ, punjab university ਦੀ ਗਵਰਨਿੰਗ ਬਾਡੀ ਸੈਨੇਟ ਵਰਗੀਆਂ ਚੀਜ਼ਾਂ ਨੂੰ ਖਤਮ ਕਰਕੇ ਉੱਥੇ ਬੋਰਡ ਆਫ ਗਵਰਨੈਂਸ ਲਾਣਾ, ਜਿਹੜੀਆਂ ਸਿੱਧੀ ਤੇ ਸਿੱਧੇ ਤੌਰ ਤੇ ਵੀ ਸੈਂਟਰ ਤੋਂ ਚੱਲਦੀਆਂ ਨੇ। ਹਰੇਕ ਚੀਜ਼ ਦਾ ਸੈਂਟਰਲਾਈਜੇਸ਼ਨ ਕਰਨਾ, ਪ੍ਰਾਈਵੇਟਾਈਜ਼ ਕਰਨਾ, ਉਹਦਾ ਸੈਫਰਨਾਈਜ਼ ਕਰਨਾ, ਉਸ ਚੀਜ਼ਾਂ ਨੂੰ ਉਹਨੂੰ ਮਨੂਵਾਦੀ ਸੋਚ ਦੇ ਅਪਰੋਚ ਦੇ ਅਧੀਨ ਲੈ ਕੇ ਆਉਣਾ। ਵੀ ਇਹ ਬੜੇ ਲੰਬੇ ਸਮੇਂ ਤੋਂ ਇਸ ਮੈਜੋਰਟੀ ਕਮਿਊਨਿਟੀ ਦੇ ਦਿਮਾਗ ਦੇ ਵਿੱਚ ਗੱਲ ਪਈ ਹੈ ਵੀ ਉਹ ਚਾਹੇ ਆਪਾਂ ਮਨੂ ਸਮ੍ਰਿਤੀ ਦਾ ਐਗਜ਼ਾਮਪਲ ਲੈ ਲਈਏ ਵੀ ਉਹ ਘੱਟ ਗਿਣਤੀ ਜਾਂ ਜਿਹੜੇ ਲਤਾੜੇ ਹੋਏ ਜਿਹੜਾ ਵਰਗ ਹੈ ਉਹਨੂੰ ਕਦੇ ਵੀ ਹਜਮ ਨਹੀਂ ਕਰਦੇ। ਇੱਕ ਹੁੰਦਾ ਤੁਸੀਂ ਐਗਜ਼ਿਸਟੈਂਸ ਨੂੰ ਕਬੂਲਣਾ ਵੀ ਇਹ ਵੀ ਐਗਜ਼ਿਸਟ ਕਰਦੇ ਨੇ, ਦੂਜੇ ਪਾਸੇ ਹੁੰਦਾ ਵੀ ਤੁਸੀਂ ਉਹਨਾਂ ਨੂੰ ਜਰਨਾ ਵੀ ਇਹ ਸੁਸਾਇਟੀ 'ਚ ਹੈਗੇ ਅਸੀਂ ਜਰ ਰਹੇ ਹਾਂ। ਇਹ ਉਹ ਤੋਂ ਵੀ ਅੱਗੇ ਜਾ ਕੇ ਉਹਨਾਂ ਨੂੰ ਜਰ ਵੀ ਨਹੀਂ ਰਹੇ। ਤੇ ਉਹੀ ਸੇਮ ਚੀਜ਼ ਹੈ ਜਿਹੜੀ ਅੱਜ ਪੰਜਾਬ ਦੇ ਵਿੱਚ ਵੀ ਬੜੇ ਬੜੇ ਮਤਲਬ ਕਹਿ ਲਓ ਮਾਈਨਿਊਟ ਸੈਕਸ਼ਨ ਤੱਕ ਜਾ ਕੇ ਗੱਲ ਚੱਲ ਰਹੀ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਵੱਧ ਗਿਣਤੀ ਕੌਮ ਹੈ ਜਾਂ ਵੱਧ ਗਿਣਤੀ ਖਿੱਤੇ ਨੇ ਸਿਰਫ ਉਹਨਾਂ ਨੂੰ ਖੁਸ਼ ਕਰਨਾ।
ਕੋਈ ਇਤਿਹਾਸ ਜਿਹੜੀਆਂ ਸਾਡੀ ਐਜੂਕੇਸ਼ਨ ਆ ਉਹਦੇ ਨਾਲ ਵੀ ਛੇੜਛਾੜ ਹੋ ਰਹੀ ਆ।
ਬੱਚਿਆਂ ਦਾ ਜਿਹੜਾ ਇਤਿਹਾਸ ਆ, ਜਿਹੜਾ ਸਾਨੂੰ ਪੜ੍ਹਾਇਆ ਜਾਂਦਾ, ਉਹ ਵੀ ਬਦਲਿਆ ਜਾ ਰਿਹਾ ਹੈਗਾ। ਕਿਸ ਪੱਧਰ ਦੇ ਉੱਤੇ ਜਿਹੜਾ ਸਾਡੀ ਜੜ੍ਹਾਂ ਵੱਢਣ ਦੀ ਕੋਸ਼ਿਸ਼ ਹੋ ਰਹੀ ਆ, ਕਿਸ ਹੱਦ ਤੱਕ ਜਿਹੜੀ RSS ਆ ਆਪਣੇ ਏਜੰਡਿਆਂ 'ਚ ਕਾਮਯਾਬ ਹੋ ਚੁੱਕੀ ਆ ਹੁਣ ਤੱਕ?
ਇਹਦਾ ਨਾ ਇੱਕ ਮੋਟਾ ਮੋਟਾ ਐਗਜ਼ਾਮਪਲ ਲਓ, ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਦੋ ਹਜ਼ਾਰ ਵੀਹ ਦੇ ਵਿੱਚ, ਉਸ ਦੇ ਵਿੱਚ ਗੱਲ ਕੀ ਹੋਈ ਹੈ, ਇੱਕ ਛੋਟੀ ਜਿਹੀ ਐਗਜ਼ਾਮਪਲ ਦਊਂਗਾ ਵੀ ਜਿੱਥੇ ਪੰਜਾਬੀ ਹੈ, ਪੰਜਾਬ ਮਤਲਬ ਕਿਸੇ ਵੀ ਖਿੱਤੇ ਦੇ ਵਿੱਚ ਜਿਹੜੀ ਉਹਦੀ ਭਾਸ਼ਾ ਹੈ, ਜਿਹੜੀ ਉੱਥੇ ਦੀ ਖਿੱਤੇ ਖੇਤਰੀ ਭਾਸ਼ਾ ਵੀ ਉਹਦਾ ਉਹਦੀ ਜਿਹੜੀ ਗਰੋਥ ਹੈ ਉਹ ਸਭ ਤੋਂ ਜ਼ਰੂਰੀ ਹੁੰਦੀ ਹੈ। ਵੀ ਸਾਊਥ ਹੈ, ਅੱਜ ਸਾਊਥ ਸਿਰਫ ਇੱਕ ਆਪਦੀ ਬੋਲੀ ਦੇ ਆਧਾਰ 'ਤੇ ਸਰਵਾਈਵ ਕਰ ਰਿਹਾ, ਉਹਦੇ ਕੋਲ ਹੋਰ ਦੂਜਾ ਰਿਸੋਰਸ ਜਾਂ ਹੋਰ ਵੱਡਾ ਪਲੇਟਫਾਰਮ ਕੋਈ ਨਹੀਂ ਹੈ। ਪਰ ਇਹਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਵੱਖੋ ਵੱਖ ਕਾਲਜਾਂ ਯੂਨੀਵਰਸਿਟੀ ਦੀ ਐਗਜ਼ਾਮਪਲ ਆਈਆਂ ਨੇ ਕਿ ਉੱਥੇ ਜਿਹੜਾ ਉਹਦਾ ਕ੍ਰੈਡਿਟ ਸਕੋਰ ਹੈ ਜਾਂ ਜਿਹੜੇ ਉਹਨਾਂ ਦੇ ਲੈਕਚਰ ਲੱਗਣੇ ਆ ਵੀ ਉਹ ਜਮਾਂ ਖਤਮ ਕਰ ਦਿੱਤੇ ਗਏ। ਉੱਥੇ ਆ ਕੀ ਰਿਹਾ, ਉੱਥੇ ਜਿਹੜਾ ਬੱਚਾ ਏ ਵੀ ਬੰਦਾ ਦਸ ਸਾਲ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਸਾਰੇ ਸਬਜੈਕਟ ਪੜ੍ਹਦਾ, ਗਿਆਰ੍ਹਵੀਂ ਬਾਰ੍ਹਵੀਂ ਉਹ ਦੇਖਦਾ ਵੀ ਕਿਹੜੀ ਸਟਰੀਮ ਮੈਂ ਕਰ ਸਕਦਾ, ਫਿਰ ਉਸਦੇ ਵਿੱਚ ਬੈਚਲਰਸ ਕਰਦਾ ਅਤੇ ਫਿਰ ਇੱਕ ਸਪੈਸੀਫਿਕ ਜਿਹੜਾ ਸਬਜੈਕਟ ਆ ਉਹਦੇ ਵਿੱਚੋਂ ਮਾਸਟਰਸ ਕਰਦਾ ਹੁੰਦਾ, ਫਿਰ ਉਹਦੇ ਵਿੱਚੋਂ ਇੱਕ ਮਨਿਊਟ ਸੈਕਸ਼ਨ 'ਤੇ ਉਹ ਪੀ ਐਚ ਡੀ ਕਰਦਾ ਏ। ਪਰ ਹੁਣ ਗੱਲ ਕੀ ਆ ਵੀ ਬੱਚਿਆਂ ਨੂੰ ਮਤਲਬ ਜਦੋਂ ਤੱਕ ਉਹ ਬੈਚਲਰਸ 'ਚ ਆ ਗਏ, ਦਸ ਦਸ ਸਬਜੈਕਟ ਨੇ ਉਹਨਾਂ ਨੂੰ, ਹਰੇਕ ਸਬਜੈਕਟ ਦਾ ਥੋੜ੍ਹਾ ਥੋੜ੍ਹਾ ਟਾਈਮ ਹੈ, ਜਿਹੜੇ ਮੈਨਿਊਟ ਇਹੋ ਜਿਹੇ ਸਕਿੱਲ ਡਿਵੈਲਪਮੈਂਟ ਦੀਆਂ ਜਿਹੜੀਆਂ ਜਿਹੜੀਆਂ ਲੋੜਾਂ ਵੀ ਨਹੀਂ ਹੈਗੀਆਂ ਇਸ ਖਿੱਤੇ ਦੇ ਵਿੱਚ, ਉਹ ਉਹਨਾਂ ਨੂੰ ਪੜ੍ਹਾਈਆਂ ਜਾ ਰਹੀਆਂ ਨੇ, ਜਿਹੜੇ ਉਸ ਖਿੱਤੇ ਦੀ ਆਇਡੈਂਟੀਟੀ ਨੂੰ ਜਾਂ ਕਿਸੇ ਵੀ ਤਰੀਕੇ ਦੀ ਉਹਨਾਂ ਦੀ ਹੋਂਦ ਹਸਤੀ ਨੂੰ ਰੱਖਦੀ ਆ, ਉਹਦਾ ਬੇਸਿਸ ਰੱਖਦੀ ਆ, ਉਹਨੂੰ ਜਮਾਂ ਖਤਮ ਕਰਿਆ ਜਾ ਰਿਹਾ ਹੈ। ਵੀ ਐਨ ਈ ਪੀ ਸਭ ਤੋਂ ਵੱਡਾ ਐਗਜ਼ਾਮਪਲ ਹੈ ਉਸ ਚੀਜ਼ ਦੇ ਵਿੱਚ ਵੀ ਜਿਹੜੀ ਐਜੂਕੇਸ਼ਨ ਦੇ ਉਹਦੇ ਵਿੱਚ ਗੱਲ ਕਰਦੇ ਹਾਂ ਆਪਾਂ।
ਤੁਸੀਂ ਸੱਥ ਦਾ ਵਿਜ਼ਨ ਲੈ ਕੇ ਚੱਲੇ ਹੋ, jaswant singh khalda ਦੀ ਸੋਚ ਵਾਲਾ। ਪੰਜਾਬ ਜਾਓਗੇ, ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਜਾ ਵੀ ਰਹੇ ਹੋਵੋਗੇ, ਹਾਲਾਤ ਕਿਸ ਤਰੀਕੇ ਦੇ ਨੇ, ਨੌਜਵਾਨੀ ਕਿਹੜੇ ਰਾਹੇ ਪਈ ਹੋਈ ਹੈ? ਕਿ ਸਾਡੀ ਨੌਜਵਾਨੀ, ਤੁਸੀਂ ਸ਼ੁਰੂਆਤ 'ਚ ਇੱਕ ਗੱਲ ਕਹੀ ਕਿ ਸਿਸਟਮ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਣਾ, ਤੁਹਾਨੂੰ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਅੱਜ ਇੰਨੀ ਸੁਹਿਰਦ ਹੋ ਚੁੱਕੀ ਹੈ ਕਿ ਉਹ ਸਿਸਟਮ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦੀ ਹੈ?
ਜੀ ਬਿਲਕੁਲ, ਇਹ ਗੱਲ ਮਤਲਬ ਅੱਜ ਦੀ ਨਹੀਂ ਹੈ, ਇੱਥੇ ਸ਼ਬਦ ਅੱਜ ਵੀ ਕਰ ਸਕਦੀ ਹੈ ਬੜੀ ਗਲਤ ਜਿਹੀ ਲੱਗੀ, ਕਿਉਂਕਿ ਪੰਜਾਬ ਦੀ ਜਿਹੜੀ ਇੱਕ ਕੌਂਸ਼ੀਅਸ ਹੈ ਜਾਂ ਸਬ ਕੌਂਸ਼ੀਅਸ ਹੈ ਉਹਦੇ ਵਿੱਚ ਮੁੱਢ ਤੋਂ ਵੀ ਉਹ ਇੱਕ ਉਹ ਚੀਜ਼ ਪਈ ਆ, ਉਹ ਚਿਣਗ ਪਈ ਹੈ ਕਿ ਅਸੀਂ ਜੂਝਣਾ ਹੈ, ਵੀ ਅਸੀਂ ਸੰਘਰਸ਼ ਕਰਨਾ ਹੀ ਕਰਨਾ ਹੈ। ਅਤੇ ਉਸਦੇ ਵਿੱਚ ਮਹਾਰਾਜ ਦੀ ਬੜੀ ਕਿਰਪਾ ਹੈ ਵੀ ਜਿਵੇਂ ਖਾਲੜਾ ਸਾਹਿਬ ਦੇ ਇੱਕ ਜਿਹੜੀ ਇਤਿਹਾਸਕ ਸਪੀਚ ਆ ਉਹਦੇ ਵਿੱਚ ਇੱਕ ਉਹ ਇੱਕ ਪ੍ਰਸੰਗ ਸੁਣਾਉਂਦੇ ਨੇ ਵੀ ਜਦੋਂ ਸੂਰਜ ਪਹਿਲੀ ਵਾਰ ਅਸਤਿਆ ਉਦੋਂ ਲੋਕਾਂ ਨੂੰ ਹੋਇਆ ਕਿ ਹੁਣ ਹਨੇਰਾ ਹੋ ਗਿਆ ਅਤੇ ਵੀ ਕਿਵੇਂ ਦਿਖੂਗਾ ਹੈ ਨਾ, ਵੀ ਕੁਛ ਦਿਖਣਾ ਨਹੀਂ ਹੈ, ਸਭ ਦਿਖਣੋਂ ਬੰਦ ਹੋ ਜੂ। ਇੱਕ ਦੀਪਕ ਨੇ ਸਿਰ ਚੱਕਿਆ ਅਤੇ ਉਹਨੂੰ ਦੇਖ ਕੇ ਹੋਰ ਦੀਪਕਾਂ ਨੇ ਸਿਰ ਚੱਕਿਆ। ਵੀ ਅੱਜ ਪੰਜਾਬ ਦੇ ਵਿੱਚ ਇੱਕ ਇੰਟੈਲੈਕਚੁਅਲ ਲੀਡਰਸ਼ਿਪ ਦੀ ਬੜੀ ਕਮੀ ਸੀ, ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਜੂਝਣ ਦੀ ਕਮੀ ਨਹੀਂ ਹੈ। ਅੱਜ ਜੇ ਅਸੀਂ punjab university ਦੇ ਵਿੱਚ ਜਿੱਤੇ ਹਾਂ ਵੀ ਜਿੱਥੇ ਇੱਕ ਤਰਫਾ ਪੂਰਾ ਦਾ ਪੂਰਾ ਇਲੈਕਸ਼ਨ ਸਟੂਡੈਂਟ ਇਲੈਕਸ਼ਨਾਂ ਦੇ ਵਿੱਚ ਵੀ ਪੂਰੀ ਸਟੇਟ ਦਾ, ਪੂਰੇ ਸੰਘ ਦਾ, ਪੂਰੀ ਅਥਾਰਟੀ ਦਾ ਜ਼ੋਰ ਲੱਗਿਆ ਹੋਵੇ ਵੀ ਇਸ ਜਥੇਬੰਦੀ ਨੂੰ ਹਰਾਉਣਾ ਹੈ ਤੇ RSS ਸਿਰਫ ਜਿੱਤ- ਸਿਰਫ RSS ਜਿਤਾਉਣੀ ਹੈ। ਵੀ ਉੱਥੇ ਜੇ ਸਾਥ ਵੀ ਜਿੱਤੀ ਹੈ ਤਾਂ ਉਹ ਉਸ ਨੌਜਵਾਨਾਂ ਦੀ ਕੌਂਸ਼ੀਅਸ ਤੋਂ ਜਿੱਤੀ ਹੈ, ਜਿਨ੍ਹਾਂ ਦੇ ਦਿਮਾਗ 'ਚ ਇਹ ਗੱਲ ਪਈ ਹੈ ਕਿ ਸਾਡੇ ਲੋਕ ਕੀ ਨੇ, ਸਾਡੀ ਸਮੱਸਿਆ ਕੀ ਹੈ, ਅਸੀਂ ਉਹਨੂੰ ਕਿਵੇਂ ਸੋਲਵ ਕਰਨਾ ਹੈ। ਤੇ ਉਸ ਤੋਂ ਇਲਾਵਾ ਵੀ ਉੱਥੇ ਜਿੱਤ ਤੋਂ ਬਾਅਦ ਵੀ ਜਾਂ ਉਹ ਤੋਂ ਪਹਿਲਾਂ ਵੀ ਜਿੱਥੇ ਕਿਤੇ ਨੌਜਵਾਨ ਹੈ ਜਿਹੜੇ ਇਕੱਠੇ ਹੋ ਰਹੇ ਨੇ, ਨੌਜਵਾਨ ਆਪਦੇ ਪੋਲੀਟੀਕਲ ਜਿਹੜੇ ਬੈਨੀਫਿਟ ਨੇ ਉਹਨਾਂ ਨੂੰ ਛੱਡ ਕੇ ਮਤਲਬ Sath 'ਚ ਜੁਆਇਨ ਕਰਨਾ ਜਾਂ ਇਹ ਗੱਲ ਕਰਨੀ ਕਿ ਅਸੀਂ ਪੰਥਕ ਪਲੇਟਫਾਰਮ ਕੋਈ ਵੀ ਜੁਆਇਨ ਕਰਨਾ ਹੈ, ਉਹ ਇਸੇ ਗੱਲ ਦਾ ਐਗਜ਼ਾਮਪਲ ਹੈ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹ ਸੁਹਿਰਦ ਵੀ ਹੈ, ਉਹ ਜੁਝਾਰੂ ਵੀ ਹੈ, ਉਹ ਸੰਘਰਸ਼ੀ ਵੀ ਹੈ ਤੇ ਹੁਣ ਜਿਹੜਾ ਆਉਣ ਵਾਲਾ ਸਮਾਂ ਹੈ ਵੀ ਉਹ ਨੌਜਵਾਨੀ ਇੰਟੈਲੈਕਚੁਅਲ ਵੀ ਹੋਊਗੀ।
ਪਰ ਪੰਜਾਬ 'ਚ ਕਿਵੇਂ ਪ੍ਰਚਾਰੋਗੇ? ਯੂਨੀਵਰਸਿਟੀ ਤਾਂ ਤੁਹਾਡੇ ਕੋਲ ਇੱਕ ਇਲੈਕਸ਼ਨਾਂ ਦਾ ਤਰੀਕਾ ਹੈਗਾ, ਇੱਕ ਅਧਿਕਾਰ ਉੱਥੇ ਹੈਗਾ, ਵੋਟ ਵੋਟਾਂ ਪੈਂਦੀਆਂ ਨੇ, ਤੁਸੀਂ ਉਹਦੇ ਰਾਹੀਂ ਪ੍ਰਚਾਰ ਕਰ ਲੈਂਦੇ ਹੋ, ਹਨਾ? ਉਸ ਤੋਂ ਬਾਅਦ ਤੁਹਾਡੇ ਕੋਲ ਇੱਕ ਬੋਡੀ ਆ ਜਾਂਦੀ ਆ, ਤੁਸੀਂ ਉਹਦੇ ਨਾਲ ਕੰਮ ਕਰਾ ਲੈਂਦੇ ਹੋ। ਪਰ ਪੰਜਾਬ 'ਚ ਤਾਂ ਲੰਬੇ ਸਮੇਂ ਤੋਂ ਸਟੂਡੈਂਟ ਪੋਲਿਟਿਕਸ ਬੰਦ ਕੀਤੀ ਹੋਈ ਆ। ਪੰਜਾਬ ਦੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਤਾਂ ਇਹ ਚੀਜ਼ ਹੈ ਹੀ ਨਹੀਂ ਆ। ਕਿ ਉਸ ਚੀਜ਼ ਨੂੰ ਵੀ ਲਾਗੂ ਕਰਨ ਵਾਸਤੇ ਕੋਈ Sath ਦਾ ਅੱਗੇ ਵਿਜ਼ਨ ਹੈ, ਕੋਈ ਉਪਰਾਲਾ ਉਹਦੇ ਵਾਸਤੇ ਵੀ ਕੀਤਾ ਜਾ ਸਕਦਾ?
ਜੀ ਬਿਲਕੁਲ, ਇਹਦੇ ਵਿੱਚ ਮਤਲਬ ਇਹਦਾ ਸਭ ਤੋਂ ਪਹਿਲਾ ਸਟੈਪ ਜਿਹੜਾ ਅਸੀਂ ਦੇਖਦੇ ਹਾਂ ਉਹ ਹੈਗਾ ਸੈਨੇਟ, ਵੀ ਜਿਹੜੀ punjab university ਦੀ ਇੱਕ ਗਵਰਨਿੰਗ ਬਾਡੀ ਆ ਜਿਹਦੇ ਅੰਡਰ ਪੰਜਾਬ ਦੇ ਦੋ ਸੌ ਇੱਕ ਕਾਲਜ ਆਉਂਦੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਹਰੇਕ ਕਾਲਜ ਦੇ ਵਿੱਚ, ਪਹਿਲਾਂ ਅਸੀਂ chandigarh ਤੱਕ ਆਪਦੀ ਅਪਰੋਚ ਰੱਖੀ, ਪਰ ਹੁਣ ਉਹ ਮੋਰਚਾ ਦੁਬਾਰਾ ਤੋਂ ਸ਼ੁਰੂ ਕਰਕੇ ਅਸੀਂ ਪੰਜਾਬ 'ਚ ਮੋਰਚਾ ਖੋਲ੍ਹਾਂਗੇ, ਜਿੰਨੇ ਕਾਲਜ ਨੇ ਸਾਰੇ ਕਵਰ ਕਰਾਂਗੇ ਤੇ ਉੱਥੇ ਮੁੜ ਤੋਂ ਵੀ ਉਹ ਸਟੂਡੈਂਟ ਐਕਟਿਵਿਜ਼ਮ ਦੀ ਗੱਲ ਕਰਾਂਗੇ। ਤੇ ਉਹਦੇ ਨਾਲ ਕੀ ਹੈ ਵੀ ਸੈਨੇਟ ਦੇ ਨਾਲ ਨਾਲ ਜਿਹੜੀ ਹਰੇਕ ਕਾਲਜ ਹੈ ਪੰਜਾਬ ਦੇ ਵਿੱਚ, ਮਤਲਬ ਤਰਾਸੀ 'ਚ ਜਿਹੜੀ ਆਹ ਸਿੱਖ ਸਟੂਡੈਂਟ ਫੈਡਰੇਸ਼ਨ ਬੈਨ ਹੁੰਦੀ ਹੈ, ਚੁਰਾਸੀ 'ਚ ਜਿਹੜੀਆਂ ਪੰਜਾਬ ਦੀਆਂ ਇਲੈਕਸ਼ਨਾਂ ਨੇ ਸਟੂਡੈਂਟ ਇਲੈਕਸ਼ਨਾਂ ਉਹ ਬੈਨ ਹੋ ਜਾਂਦੀ, ਉਸ ਤੋਂ ਬਾਅਦ ਇਲੈਕਸ਼ਨਾਂ ਨਹੀਂ ਹੁੰਦੀਆਂ ਕਿਤੇ ਵੀ। ਤੇ ਉਹ ਕਿਉਂ ਨਹੀਂ ਹੁੰਦੀਆਂ, ਉਹਦਾ ਕਾਰਨ ਕੀ ਹੈ ਵੀ ਉਹਦਾ ਇੱਕੋ ਇੱਕ ਕਾਰਨ ਹੈ ਕਿ ਜਿਵੇਂ ਹੁਣ ਯੂਨੀਵਰਸਿਟੀ chandigarh ਦੇ ਵਿੱਚ ਜਾਂ ਦਿੱਲੀ ਜੇ ਐਨ ਯੂ ਆਹ ਡੂਸੂ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਉੱਥੇ ਨੌਜਵਾਨ ਗੱਲ ਕਰਦੇ ਨੇ, ਇੱਥੇ ਨਾ ਕਰਨ। ਪਰ ਉਸ ਦੇ ਵਿੱਚ ਵਿਦਿਆਰਥੀ ਜਥੇਬੰਦੀ Sath ਇਸ 'ਤੇ ਪੂਰਾ ਡਟ ਕੇ ਪਹਿਰਾ ਦਊਗੀ।
ਮਤਲਬ ਨੌਜਵਾਨੀ ਨੂੰ ਇਲੈਕਟੋਰਲ ਪੋਲਿਟਿਕਸ ਤੋਂ ਦੂਰ ਰੱਖਣਾ ਚਾਹੁੰਦੇ ਹੋ?
ਤੇ ਵੀ ਜੀ ਬਿਲਕੁਲ, ਮਤਲਬ ਇਲੈਕਟੋਰਲ ਪੋਲਿਟਿਕਸ ਤੋਂ ਵੀ, ਤੇ ਉਹਦੇ ਨਾਲ ਨਾਲ ਇੱਕ ਗੱਲ ਕੀ ਹੁੰਦੀ ਹੈ ਵੀ ਜਿਹੜਾ ਅੱਜ ਦੀ ਪੰਜਾਬ ਦੇ ਵਿੱਚ ਲੀਡਰਸ਼ਿਪ ਹੈ ਵੀ ਉਹਦੇ ਕੋਲ ਜਵਾਨੀ ਦਾ ਆਈਡੀਆ ਨਹੀਂ ਹੈ ਵੀ ਅੱਜ ਪੂਰੇ ਦੁਨੀਆ ਦੇ ਵਿੱਚ ਏ ਆਈ ਦੀ ਗੱਲ ਹੋ ਰਹੀ ਆ। ਅੱਜ ਪੂਰੀ ਦੁਨੀਆ ਦੇ ਵਿੱਚ ਜੇ ਆਪਾਂ ਐਲਨ ਮਸਕ ਵਰਗੇ ਬੰਦਿਆਂ ਦੀ ਗੱਲ ਕਰੀਏ, ਉਹ ਮਾਰਸ 'ਤੇ ਦੁਨੀਆ ਵਸਾਉਣ ਦੀ ਗੱਲ ਕਰਦੇ ਨੇ, ਨੈਨੋ ਟੈਕਨੋਲੋਜੀ ਹੈ ਜਾਂ ਹੋਰ ਬੜੇ ਜਿਹੜੇ ਸੰਸਾਧਨ ਨਵੇਂ ਆਏ ਨੇ, ਵੀ ਉਹ ਪੁਰਾਣੀ ਲੀਡਰਸ਼ਿਪ ਕੋਲ ਹੈ ਨਹੀਂ। ਜੇ ਨੌਜਵਾਨ ਉੱਠ ਕੇ ਇਲੈਕਟੋਰਲ ਪੋਲਿਟਿਕਸ ਦੇ ਥਰੂ ਹੀ ਜਾਣਗੇ।
ਪਰ ਜਿਹੜੇ ਅੱਜ ਦੀ ਜਨਰੇਸ਼ਨ ਜੈਨਜ਼ੀ ਜਿਨ੍ਹਾਂ ਨੂੰ ਕਿਹਾ ਗਿਆ, ਜੈਨਜ਼ੀ ਪ੍ਰਦਰਸ਼ਨ ਅਸੀਂ ਨੇਪਾਲ 'ਚ ਦੇਖਿਆ ਕਿਵੇਂ ਸਰਕਾਰ ਦਾ ਤਖਤਾ ਪਲਟ ਹੋਇਆ।
ਹਾਂਜੀ
ਹੁਣ ਸਾਡੇ ਭਾਰਤ ਦੇ ਵਿੱਚ ਲੇਹ ਲਦਾਖ ਦੇ ਵਿੱਚ ਅਸੀਂ ਦੇਖਿਆ ਜੈਨਜ਼ੀਆਂ ਨੇ ਪ੍ਰਦਰਸ਼ਨ ਕੀਤਾ, ਉਸ ਤੋਂ ਬਾਅਦ ਜਿਹੜੇ ਉਹ ਸਾਇੰਟਿਸਟ ਨੇ ਤਾਂ ਉਹਨਾਂ ਨੂੰ ਚੱਕ ਕੇ ਜਿਹੜਾ ਐਨ ਐਸ ਏ ਲਾ ਕੇ ਜੇਲ੍ਹ ਭੇਜ ਦਿੱਤਾ ਗਿਆ। ਇਹ ਵੀ ਗੱਲ ਕਹੀ ਜਾ ਰਹੀ ਕਿ ਜਿਹੜਾ ਜੈਨਜ਼ੀ ਜਨਰੇਸ਼ਨ ਆ ਸਾਡੀ, ਇਹ ਆਉਣ ਵਾਲੇ ਸਮੇਂ ਲਈ ਬਹੁਤ ਘਾਤਕ ਆ।
ਨਹੀਂ, ਇਹ ਮਤਲਬ ਇਹ ਗੱਲ ਦੇਖੋ ਵੀ ਤਖਤੇ ਪਲਟ ਪਹਿਲੀ ਵਾਰ ਨਹੀਂ ਹੋਇਆ, ਵੀ ਤਖਤੇ ਪਲਟ ਪੂਰੀ ਦੁਨੀਆ ਦੇ ਵਿੱਚ ਬੜੀ ਵਾਰ ਹੋ ਚੁੱਕੇ ਨੇ। ਜੇ ਆਪਾਂ ਗੱਲ ਕਰਨੀ ਹੈ ਨੌਜਵਾਨਾਂ ਜਾਂ ਸਟੂਡੈਂਟਾਂ ਦੀ, ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਸੱਤਰ ਇਕਹੱਤਰਾਂ ਤੋਂ ਪਹਿਲਾਂ ਸਾਰੇ ਦਾ ਸਾਰਾ ਲੈਫਟ ਦਾ ਸਟੂਡੈਂਟ ਦਾ ਐਕਟਿਵਿਜ਼ਮ ਹੁੰਦਾ ਸੀ। ਜੇ ਸਰਦਾਰ jaswant singh khalda ਜੀ ਦੀ ਗੱਲ ਕਰੀਏ ਵੀ ਉਹ ਵੀ ਕਿਸੇ ਟਾਈਮ ਕਾਮਰੇਡੀ ਸਟੂਡੈਂਟ ਐਕਟਿਵਿਜ਼ਮ 'ਚੋਂ ਉੱਭਰੇ ਨੇ, ਵੀ ਚਾਹੇ ਉਹ ਕਿਸੇ ਵੀ ਤਰੀਕੇ ਦੀ ਬਲੈਕ ਦਾ ਹੋਵੇ, ਸਟੂਡੈਂਟਾਂ ਦੇ ਹੱਕਾਂ ਦੀ ਗੱਲ ਹੋਵੇ, ਉਹਨਾਂ ਨੇ ਪਹਿਲਾਂ ਧਰਨੇ ਵੀ ਲਾਏ ਨੇ, ਉਹਨਾਂ ਨੇ ਅਰੈਸਟਾਂ ਵੀ ਦਿੱਤੀਆਂ ਨੇ। ਅਤੇ ਇਹ ਗੱਲ ਹੈ ਕਿ ਇਹ ਹਊਆ ਬਣਾ ਦੇਣਾ ਕਿ ਨੌਜਵਾਨਾਂ ਨੇ, ਏਜੰਸੀ ਜਨਰੇਸ਼ਨ ਨੇ ਉੱਥੇ ਤਖਤਾ ਪਲਟ ਕਰਤਾ ਜਾਂ bjp ਦਾ ਦਫ਼ਤਰ ਲੇਹ 'ਚ ਫੂਕਤਾ। ਹੁਣ ਉਹ ਫਨੋਮੀਨਾ ਸਮਝਣ ਦੀ ਗੱਲ ਜਿਹੜਾ ਲੇਹ 'ਚ ਦਫ਼ਤਰ ਫੂਕਿਆ, ਕਿ ਕਿਸੇ ਵੀ ਤਰੀਕੇ ਦੀ ਦੋ ਹਜ਼ਾਰ ਉੱਨੀ 'ਚ ਜਦੋਂ bjp ਦੀ ਸਰਕਾਰ ਬਣਦੀ ਹੈ ਜਾਂ ਲੇਹ ਲਦਾਖ ਇੱਕ ਯੂਟੀ ਬਣਦੀ ਹੈ, ਉਹਨਾਂ ਨੂੰ ਵਾਅਦਾ ਹੁੰਦਾ ਕਿ ਇਹਨਾਂ ਨੂੰ ਛੇਵੇਂ ਸ਼ਡਿਊਲ 'ਚ ਲਿਆਇਆ ਜਾਊਗਾ ਅਤੇ ਇਹਨਾਂ ਨੂੰ ਸਟੇਟਹੁੱਡ ਦਾ ਅਹੁਦਾ ਦਿੱਤਾ ਜਾਊਗਾ। ਉਹ ਉਸ ਗੱਲ ਤੋਂ ਮੁੱਕਰੇ। ਅੱਜ ਉਸ ਘਟਨਾ ਨੂੰ ਛੇ ਸਾਲ ਹੋ ਚੁੱਕੇ ਨੇ। ਜਿਹੜਾ ਨੌਜਵਾਨਾਂ ਜਾਂ ਉੱਥੇ ਦੇ ਲੋਕਾਂ ਦੇ ਵਿੱਚ ਦਬਾਅ ਏ ਜਾਂ ਆਪਰੇਸ਼ਨ ਹੈ ਜਿਹੜਾ ਲੰਬੇ ਸਮੇਂ ਤੋਂ ਚੱਲ ਰਹੇ ਨੇ। ਸੋਨਮ ਵਾਂਚੁਕ ਨੇ ਬੜੇ ਲੰਬੇ ਸਮੇਂ ਉੱਥੇ ਭੁੱਖ ਹੜਤਾਲ ਰੱਖੀ, ਫਿਰ ਉੱਥੋਂ ਪੈਦਲ ਉਹ ਦਿੱਲੀ ਤੱਕ ਗਏ, ਠੀਕ ਹੈ ਜੀ। ਉਹ ਸਾਰੇ ਦਾ ਸਾਰਾ ਪੀਸਫੁਲ ਮਾਰਚ ਕੀਤਾ ਉਹਨਾਂ ਨੇ, ਕਿਸੇ ਵੀ ਤਰੀਕੇ ਦੀ ਸਪੇਸ ਜਾਂ ਉਂਗਲ ਆਪ 'ਤੇ ਨਹੀਂ ਚੱਕਣ ਦਿੱਤੀ ਗਈ। ਉਸ ਤੋਂ ਬਾਅਦ ਮੁੜ ਕੇ ਗੱਲ ਕੀ ਹੁੰਦੀ ਹੈ ਵੀ ਉਹ ਸਾਰੇ ਆਪਰੇਸ਼ਨ ਦੇ ਵਿੱਚੋਂ ਉਹ ਸਾਰੀ ਜਿਹੜਾ ਕਹਿ ਲਓ ਦਬਾਅ ਨੌਜਵਾਨਾਂ ਜਾਂ ਉੱਥੇ ਦੇ ਲੋਕਾਂ ਦੇ ਵਿੱਚ ਪਿਆ, ਉਹਦੀ ਇੱਕ ਘਟਨਾ ਦਾ ਜਾਂ ਰਿਐਕਸ਼ਨ ਹੀ ਰਿਐਕਸ਼ਨ ਸੀ ਉਹ ਜਿਹੜਾ bjp ਦਾ ਦਫ਼ਤਰ ਫੂਕਿਆ ਗਿਆ। ਬਟ ਉਹਦੇ ਵਿੱਚ ਵੱਡੀ ਗੱਲ ਕੀ ਹੈ ਵੀ ਨੌਜਵਾਨਾਂ ਦੀ ਉਹ ਚੀਜ਼ ਦੇਖ ਲਈ, ਬਟ ਜਿਹੜਾ ਸਰਕਾਰ ਦਾ ਇੱਕ ਫਿਨੋਮੀਨਾ ਜਾਂ ਪੈਟਰਨ ਚੱਲਦਾ ਆ ਰਿਹਾ ਹੈ ਵੀ ਜਿਹੜਾ ਐਨਕਾਊਂਟਰ ਦਾ ਜਾਂ ਸ਼ੂਟ ਦੇ ਆਰਡਰ ਦਾ, ਵੀ ਉਹ ਕਸ਼ਮੀਰ 'ਚ ਇਹ ਹਾਲ ਕਰਿਆ ਉੱਥੇ ਵੀ ਜਿਹੜਾ
ਉਹ ਤਾਂ ਕਹਿੰਦੇ, ਪਰ ਜਿਹੜੇ ਵਿਦਵਾਨ ਨੇ ਜਿਹੜੇ ਇਸ ਚੀਜ਼ ਦੇ ਬਾਰੇ ਵਿਚਾਰ ਸੋਚਦੇ ਆ, ਉਹ ਕਹਿੰਦੇ ਉਹ ਸਰਕਾਰ ਨੂੰ ਅਸੀਂ ਕਾਮਯਾਬ ਕਰਦੇ ਹਾਂ ਕਿਉਂਕਿ ਅਸੀਂ ਜੋਸ਼ ਤੋਂ ਕੰਮ ਲੈਂਦੇ ਹਾਂ। ਖਾਸ ਕਰਕੇ ਪੰਜਾਬੀ ਕੌਮ ਆ ਜਾਂ ਸਾਡੀ ਜੈਨਜ਼ੀ ਹੋਣ ਜਾਂ ਸਾਡੀ ਉਮਰ ਦੇ ਜਿਹੜੇ ਨੌਜਵਾਨੀ ਆ, ਉਹ ਜੋਸ਼ ਦੇ ਨਾਲ ਕੰਮ ਕਰਦੀ ਆ, ਹੋਸ਼ ਦੇ ਨਾਲ ਕੰਮ ਨਹੀਂ ਕਰਦੀ। ਅੱਜ ਸਮਾਂ ਹੋਸ਼ ਦੇ ਨਾਲ ਕੰਮ ਕਰਦਾ, ਟੇਬਲ ਟਾਕ ਦੇ ਨਾਲ ਗੱਲ ਕਰਨ ਦਾ। ਅੱਜ ਸਮਾਂ ਸਾਨੂੰ ਐਜੂਕੇਸ਼ਨ ਦੇ ਵਿੱਚ ਡਿਵੈਲਪ ਹੋਣ ਦਾ, ਆਪਣੀ ਐਜੂਕੇਸ਼ਨ ਸਟਰੋਂਗ ਕਰਨ ਦਾ ਤੇ ਸਰਕਾਰਾਂ ਦੇ ਨਾਲ ਟੇਬਲ ਟਾਕ ਦੇ ਉੱਤੇ ਮੱਥਾ ਲਾਉਣ ਦਾ।
ਇਹਦੇ ਦੋ ਐਗਜ਼ਾਮਪਲ ਦਿੰਦਾ ਜੀ ਮੈਂ। ਮੌਜੂਦਾ ਵਕਤ 'ਤੇ ਪਿਛਲੇ ਸਾਲ ਸੌ ਦਿਨ ਦਾ ਧਰਨਾ Sath ਨੇ punjab university ਚਲਾਇਆ ਸੈਨੇਟ ਸੈਨੇਟ ਨੂੰ ਲੈ ਕੇ।
ਜੀ।
ਉਸ ਗੱਲ ਦੇ ਵਿੱਚ ਅਸੀਂ ਇੰਨੇ ਕੁ ਕਾਰਗਰ ਸੀ ਵੀ ਚਾਹੇ punjab university ਦਾ chancellor, vice president of India ਆ ਕੇ ਸਾਡੇ ਨਾਲ ਮੀਟਿੰਗ 'ਚ ਬੈਠਦਾ, ਅਸੀਂ ਉਹਨੂੰ ਗੱਲ ਮਨਾ ਕੇ ਹਟਦੇ ਕਿ ਬੋਰਡ ਆਫ ਗਵਰਨੈਂਸ ਕਿਉਂ ਨਹੀਂ ਲੱਗਣੀ ਚਾਹੀਦੀ ਅਤੇ ਸੈਨੇਟ ਕਿਉਂ ਹੋਣੀ ਚਾਹੀਦੀ ਹੈ। ਵੀ ਇਹ ਹੈ ਟੇਬਲ ਟਾਕ ਦੀ ਸ਼ਕਤੀ ਸਾਡੀ। ਦੂਜੀ ਗੱਲ, ਦੂਜਾ ਐਗਜ਼ਾਮਪਲ ਹੈਗਾ ਚਮਕੌਰ ਸਾਹਿਬ ਦਾ ਜਿਹੜਾ ਆਹ ਫੈਕਟਰੀ ਦਾ ਮੋਰਚਾ ਲੱਗਿਆ ਹੈ ਨਾ, ਭਾਈ ਖੁਸ਼ਵਿੰਦਰ ਸਿੰਘ ਹੋਣੀ ਵੀ ਆਏ ਨੇ, ਵੀ ਉਹਨਾਂ ਨਾਲ ਸਾਡੀ ਜਦੋਂ ਪਹਿਲੀ ਮੁਲਾਕਾਤ ਹੋਈ ਹੈ, ਉਹਨਾਂ ਦੀ ਸਾਰੀ ਦੀ ਸਾਰੀ ਰਿਪੋਰਟ ਤਿਆਰ ਕੀਤੀ ਹੋਈ ਹੈ, ਸੱਤ ਅੱਠ ਸੌ ਪੰਨੇ ਤੋਂ ਵੱਧ ਦੀ ਉਹਨਾਂ ਦੀ ਰਿਪੋਰਟ ਹੈ। ਉਹਨਾਂ ਦੀ ਇੱਕ ਗੱਲ ਸੀ ਵੀ ਮੈਨੂੰ ਅਮਿਤ ਸ਼ਾਹ ਨਾਲ ਮੀਟਿੰਗ ਦਾ ਸਮਾਂ ਮਿਲ ਜਾਵੇ, ਵੀ ਪੰਜ ਮਿੰਟ ਦੇ ਵਿੱਚ ਮੈਂ ਜਾਣਦਾ ਵੀ ਮੈਂ ਉਹਨੂੰ ਕਿਵੇਂ ਇਹ ਗੱਲ 'ਤੇ ਲੈ ਕੇ ਆਉਣਾ, ਪੰਜਾਬ ਦੇ ਵਿੱਚ ਜਿਹੜੀ ਨਾਨ ਐਗਰੀਕਲਚਰ ਫੈਕਟਰੀਆਂ ਉਹ ਨਹੀਂ ਲੱਗਣੀਆਂ ਚਾਹੀਦੀਆਂ।
ਇਹ ਟੇਬਲ ਟਾਕ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਾਂ ਪੂਰੇ ਦੇਸ਼ ਦੇ ਨੌਜਵਾਨਾਂ ਦੇ ਵਿੱਚ ਹੈ, ਪਰ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੀ ਸਾਹਮਣੇ ਵਾਲੀ ਹਕੂਮਤ ਹੈ ਉਹ ਟੇਬਲ ਟਾਕ ਤੇ ਨਹੀਂ ਆਉਣਾ ਚਾਹੁੰਦੀ। ਜੇ ਉਹ ਟੇਬਲ ਟਾਕ ਤੇ ਆਉਣਾ ਚਾਹੁੰਦੀ ਹੋਵੇ, ਬੜੇ ਇਹੋ ਜਿਹੇ ਮਸਲੇ ਨੇ ਵੀ ਜਿਹੜੇ ਬੜੀ ਸ਼ਾਂਤੀ ਦੇ ਨਾਲ ਅਤੇ ਡੈਮੋਕ੍ਰੈਟਿਕ ਵੇ ਦੇ ਵਿੱਚ ਸੋਲਵ ਹੋ ਸਕਦੇ ਨੇ। ਪਰ ਫਿਰ ਐਟ the and ਗੱਲ ਕੀ ਹੁੰਦੀ ਹੈ, ਮੈਜੋਰਟੀ ਕਮਿਊਨਿਟੀ ਨੂੰ ਖੁਸ਼ ਕਰਨ ਵਾਸਤੇ ਮਿਨੋਰਟੀ ਕਮਿਊਨਿਟੀ ਦੇ ਵਿੱਚ ਹਮੇਸ਼ਾ ਉਹ ਖਲਾਅ ਪੈਦਾ ਕਰਨਾ ਰੱਖਣਾ ਪੈਂਦਾ ਉਹਨਾਂ ਨੂੰ, ਤਾਂ ਹੀ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਜਾਂ ਤਾਂ ਹੀ ਜਿਹੜਾ ਉਹਨਾਂ ਦਾ ਸਿਸਟਮ ਹੈ ਉਹ ਚੱਲਦਾ ਹੁੰਦਾ ਜੀ।
ਜੀ, ਬਹੁਤ ਸ਼ੁਕਰੀਆ ਬਾਈ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਉਮੀਦ ਕਰਦੇ ਹਾਂ ਸਾਡੀ ਜਿਹੜੀ ਆਉਣ ਵਾਲੀ ਨੌਜਵਾਨੀ ਆ ਉਹ ਸੁਹਿਰਦ ਹੋਊਗੀ ਤੇ ਜੋ ਸੋਚ ਨੂੰ ਲੈ ਕੇ ਇਹ ਵੀਰ ਚੱਲੇ ਆ, ਇਹ ਵੀ ਆਪਣੇ ਮਕਸਦ ਦੇ ਅੰਦਰ ਕਾਮਯਾਬ ਹੋਣਗੇ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ਣ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਇਹਨਾਂ ਦੀ ਹੌਸਲਾ ਅਫਜ਼ਾਈ ਨੂੰ ਕਰ ਸਕਦੇ ਹੋ।